ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿੰਦਰ ਸਿੰਘ ਨੰਬਰਦਾਰ, ਕਾਂਗਰਸ ਪਾਰਟੀ ਵੱਲੋਂ ਮੇਰੀ ਧਰਮ ਪਤਨੀ ਸ਼੍ਰੀਮਤੀ ਵੀਨਾ ਰਾਣੀ ਇਲੈਕਸ਼ਨ ਲੜੇ ਸੀ ਇਲੈਕਸ਼ਨ ਲੜੇ ਸੀ। ਮੈਂ ਮੰਡੀ ਲਾਧੂਕਾ, ਚੰਡੀਗੜ੍ਹ ਬਸਤੀ ਔਰ ਝੁੱਗੇ ਲਾਲ ਸਿੰਘ ਔਰ ਨੂਰਸਮੰਦ, ਇਹਨਾਂ ਪਿੰਡਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਵੋਟਰਾਂ ਨੇ ਸਾਨੂੰ ਸਹਿਯੋਗ ਦਿੱਤਾ ਸੀ, ਜਿਨ੍ਹਾਂ ਨੇ ਵੋਟਾਂ ਪਾਈਆਂ ਸੀ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਸੀ। ਤੇ ਝਾੜੂ ਵਾਲੀ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ ਹੈ। ਸਾਡੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਗੈਰ ਉਹਨਾਂ ਨੇ ਧੱਜੀਆਂ ਉਡਾਈਆਂ ਔਰ ਸੀਲਾਂ ਦੇ ਡੱਬੇ ਪਹਿਲਾਂ ਹੀ ਪੱਟ ਕੇ ਉਹਨਾਂ ਨੇ ਵੋਟਾਂ ਦੀ ਅਦਲਾ ਬਦਲੀ ਕਰਕੇ ਤੇ ਰਾਤੋਂ ਰਾਤ ਉਹਨਾਂ ਨੇ ਸਾਨੂੰ ਦੋ ਤਿੰਨ ਵਜੇ ਤੱਕ ਪਰੇਸ਼ਾਨ ਕੀਤੀ ਰੱਖਿਆ। ਨਹੀਂ ਤਾਂ ਇਸ ਤੀਕਣ ਇੰਨੇ ਇਲੈਕਸ਼ਨਾਂ ਵਿੱਚ ਕਦੇ ਵੀ ਇੰਨਾ ਟਾਈਮ ਨਹੀਂ ਲੱਗਦਾ। ਦਿਨ ਵੇਲੇ ਤਾਂ ਡੇਢ ਡੇਢ ਘੰਟਾ ਇੱਕ ਬੂਥ ਤੇ ਲੱਗਦਾ ਰਿਹਾ। ਜਦੋਂ ਬਾਰਾਂ ਵਜੇ, ਗਿਆਰਾਂ ਵਜੇ ਤੋਂ ਪਿੱਛੇ ਪਿੱਛੇ ਤਾਂ ਪਰ ਵੀਹ ਮਿੰਟਾਂ ਦੇ ਵਿੱਚ ਹੀ ਇੱਕ ਜ਼ੋਨ ਦਾ ਨਤੀਜਾ ਕੱਢੀ ਗਏ ਨੇ, ਕਿਉਂਕਿ ਉਹਨਾਂ ਨੇ ਵੋਟਾਂ ਆਪਦੀਆਂ ਗਿਣ ਕੇ ਪਹਿਲਾਂ ਹੀ ਪੋਲ ਕਰਕੇ ਰੱਖੀਆਂ ਹੋਈਆਂ ਸੀ। ਮਾਸਟਰਾਂ ਨੂੰ ਵੀ ਉਹਨਾਂ ਨੇ ਹਰ ਡਰਾਇਆ ਧਮਕਾਇਆ ਸੀ। ਐਮ ਐਲ ਸਮਣਾ ਸਾਹਿਬ ਇਲੈ- ਅੰਦਰ ਹੀ ਵੋਟਾਂ ਦੀ ਗਿਣਤੀ ਵਿੱਚ ਸਾਰਾ ਦਿਨ ਉੱਥੇ ਮੌਜੂਦ ਰਹੇ, ਉਹ ਬਣਾਈ ਰੱਖਿਆ ਔਰ ਸਾਡੇ ਕਿਸੇ ਵੀ ਅਮ, ਕਾਂਗਰਸ ਪਾਰਟੀ ਵਾਲੇ ਉਮੀਦਵਾਰਾਂ ਨੂੰ ਜਿੱਤਣ ਨਹੀਂ ਦਿੱਤਾ। ਉਹਨਾਂ ਕਿਹਾ ਜਾਓ, ਜੋ ਕੁਝ ਹੋਣਾ ਅਸੀਂ ਕਰ ਦਿੱਤਾ ਹੈ। ਅੱਠ ਵਜੇ ਅੱਠ ਵੱਜ ਕੇ ਅਠਾਰਾਂ ਮਿੰਟ ਤੇ ਉਹਨਾਂ ਨੇ ਪਹਿਲਾਂ ਹੀ ਸਾਨੂੰ ਮੈਸੇਜ ਭੇਜ ਦਿੱਤੇ। ਉਹਨਾਂ ਨੇ ਇੰਸਟਾਗ੍ਰਾਮ ਤੇ ਉਹ ਫੋਟੋਆਂ ਪਾ ਦਿੱਤੀਆਂ ਕਿ ਅਸੀਂ ਇੱਕ ਸੌ ਇਕੱਤੀ ਵੋਟਾਂ ਤੇ ਜਿੱਤੇ ਪਏ ਹਾਂ, ਤੇ ਉਹ ਹੀ ਹੋਇਆ, ਕਿਉਂ ਜਿ- ਜਿਸ ਤਰ੍ਹਾਂ ਉਹਨਾਂ ਨੇ ਗਿਣ ਕੇ ਵੋਟਾਂ ਵਿੱਚ ਪਾ ਦਿੱਤੀਆਂ ਸੀ ਤੇ ਉਹ ਹੀ ਨਤੀਜਾ ਨਿਕਲਿਆ, ਜਿਹਦੇ 'ਚ ਇੱਕ ਸੌ ਤੇ ਬਾਈ ਵੋਟਾਂ ਤੇ ਸਾਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ। ਤੇ ਉਹਨਾਂ ਨੇ ਬੈਲਟ ਪੇਪਰਾਂ ਦੇ ਵਿੱਚ ਵੀ ਧੱਜੀਆਂ ਕੀਤੀਆਂ, ਡਬਲ ਬੈਲਟ ਪੇਪਰ ਤੇ ਇੱਕ ਸੌ ਤੇ ਪੱਚੀ ਨੰਬਰ ਬੂਥ ਦੇ ਵਿੱਚ ਸਟਾਰਟਿੰਗ ਵੇਲੇ ਇੱਕ ਚੌਦਾਂ ਸੌ ਤੇ ਇੱਕ ਨੰਬਰ ਤੋਂ ਬੈਲਟ ਪੇਪਰ ਸ਼ੁਰੂ ਹੋਇਆ ਸੀ, ਜੋ ਜੋ ਕਿ ਗਿਣਤੀ ਵੇਲੇ ਉਹਦੇ ਵਿੱਚ ਬਲੈਕ ਸ਼ਾਹੀ, ਯਾਨੀ ਕਿ ਇੱਥੇ ਨੀਲੀ ਸ਼ਾਹੀ ਵਰਤੀ ਗਈ ਸੀ ਵੋਟਾਂ ਵਾਲੇ ਦਿਨ। ਉਹਦੇ ਵਿੱਚ ਹੁਣ ਬਲੈਕ ਅ, ਸਟੈਂਪਾਂ ਘੱਟ ਤੋਂ ਘੱਟ ਦਸ ਕੇ ਪੰਦਰਾਂ ਦੇ ਕਰੀਬ, ਮੈਂ ਉੱਤੇ ਮੌਜੂਦ ਸੀਗਾ ਗਿਣਤੀ ਵੇਲੇ, ਦਸ ਪੰਦਰਾਂ ਬਲੈਕ ਆਪਣੇ ਸਟੈਂਪਾਂ ਲੱਗੀਆਂ ਹੋਈਆਂ ਸੀ ਉਹਦੇ ਤੇ, ਜਿਹਦੇ ਵਿੱਚੋਂ ਚੌਦਾਂ ਸੌ ਤੇ ਉਣਹੱਤਰ ਨੰਬਰ ਬੈਲਟ ਨੰਬਰ ਆ ਸਾਡੇ ਕੋਲੋਂ ਬਾਹਰੋਂ ਮੌਜੂਦ ਹੋਇਆ। ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਵੀ ਨੇ। ਇਸ ਤਰ੍ਹਾਂ ਇਹਨਾਂ ਨੇ ਬਾਹਰ ਆ ਕੇ ਸਾਰੇ ਹੀ ਬੈਲਟ ਪੇਪਰਾਂ ਤੇ ਆਵਦੇ ਆਪ ਬੈਲਟ ਪੇਪਰ ਮਿਲੀ ਭੁਗਤ ਨਾਲ ਦਿੱਤੀ ਗਏ ਨੇ ਤੇ ਆਵਦੇ ਆਪ ਹੀ ਸਟੈਂਪਾਂ ਲਾਈ ਗਏ ਨੇ। ਇਸ ਤੋਂ ਬਗੈਰ ਵੋਟਾਂ ਜਦੋਂ ਗਿਣਤੀ ਹੋਈ, ਇਸ ਬੈਲਟ ਪੇਪਰ ਦਾ ਵਿੱਚ ਕੋਈ ਵੇਰਵਾ ਨਹੀਂ ਆਇਆ। ਉਹਨਾਂ ਨੇ ਆਪ ਦੀਆਂ ਵੋਟਾਂ ਪੂਰੀਆਂ ਕਰਕੇ ਰਾਤੋਂ ਰਾਤ ਘਪਲਾ ਕੀਤਾ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ, ਇਹੋ ਜਿਹੇ ਵਿਧਾਇਕਾਂ ਤੇ ਪੂਰੀ ਕਾ- ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਚੋਣ ਕਮਿਸ਼ਨਰ ਨੂੰ ਦੇ ਕੋਲੋਂ ਅਪੀਲ ਕਰਦਾ ਹਾਂ ਕਿ ਇਸੇ ਤਰ੍ਹਾਂ ਜੇ ਤੇ ਕਾਨੂੰਨ ਵਿਵਸਥਾ ਖਤਮ ਹੋ ਜਾਏਗੀ ਤੇ ਇਸ ਤਰ੍ਹਾਂ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ, ਜਿਸ ਦੇ ਵਿੱਚ ਅ, ਇਲੈਕਸ਼ਨ ਲੜਨ ਦਾ ਅਧਿਕਾਰ ਹੀ ਖੋਹਿਆ ਜਾਵੇ, ਉਹਨਾਂ ਦੇ ਹੱਕ ਹੀ ਖੋਹੇ ਜਾਵਣ, ਉਹਨਾਂ ਨੂੰ ਧਮਕਾਇਆ ਧਮਕਾਇਆ ਜਾਵੇ ਤੇ ਨਹੀਂ ਤਾਂ ਤੁਹਾਡੇ ਤੇ ਅਸੀਂ ਪਰਚੇ ਕਰਾ ਦਿਆਂਗੇ, ਅਸੀਂ ਉਹ ਕਰਾ ਦਿਆਂਗੇ, ਤੁਸੀਂ ਚੁੱਪ ਕਰਕੇ ਕੋਈ ਗਿਣਤੀ ਵਿੱਚ ਨਾ ਜਾਓ। ਕਈਆਂ ਨੂੰ ਤਾਂ ਗਿਣਤੀ ਵਿੱਚ ਜਾਣ ਤੋਂ ਵੀ ਰੋਕਿਆ ਗਿਆ। ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਡੱਬਿਆਂ ਦੀ ਪਲ ਪਲਟੀ ਗਈ, ਸੀਲਾਂ ਪਹਿਲਾਂ ਹੀ ਪੱਟੀਆਂ ਗਈਆਂ ਸੀ। ਇਸ ਕਰਕੇ ਅਸੀਂ ਅਪੀਲ ਕਰਨੇ ਆ ਤੇ ਇਹਨਾਂ ਤੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ। ਤੇ ਮੈਂ ਨੰਬਰਦਾਰ ਬਤੌਰ ਅੱਗੇ ਵੀ ਸੇਵਾ ਕਰਦਾ ਰਿਹਾ ਤੇ ਇਸੇ ਤਰ੍ਹਾਂ ਹੀ ਮੈਂ ਸੇਵਾ ਕਰਦਾ ਰਹਾਂਗਾ। ਮੈਂ ਸਾਰੇ ਵੋਟਰਾਂ ਦਾ ਦੁਬਾਰਾ ਫਿਰ ਤੋਂ ਅਪੀਲ ਕਰਦਾ ਜਿਨ੍ਹਾਂ ਨੇ ਕਾਂਗਰਸ ਦਾ ਪਾਰਟੀ ਦਾ ਸਾਥ ਦਿੱਤਾ ਹੈ, ਇਸ ਧੱਕੇਸ਼ਾਹੀ ਦਾ ਜਵਾਬ ਅਸੀਂ ਸਾਰੇ ਰਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਦੇਵਾਂਗੇ। ਅਸੀਂ ਅੱਜ ਤੋਂ ਹੀ ਤਿਆਰੀ ਵਿੱਢ ਲਈ ਹੈ। ਇਹਨਾਂ ਦਾ ਅਸੀਂ ਜਵਾਬ, ਹਰ ਵਰਕਰ ਦਾ ਕੰਮ ਹੈ ਕਿ ਇਹਨਾਂ ਨੂੰ ਠੋਕ ਕੇ ਜਵਾਬ ਦੇਵਾਂਗੇ ਕਿ ਆਉਣ ਵਾਲੀ ਸਤਾਈ ਵਿੱਚ ਕੀ ਬਣਦਾ ਹੈ। ਇਹਨਾਂ ਇਸ ਦਾ ਜਵਾਬ ਅਸੀਂ ਦੇਵਾਂਗੇ ਜ਼ਰੂਰ।